ਇਸ ਨੂੰ ਆਪਾਂ ਜੀਪ ਨਹੀਂ, ਜੀਪ ਕਹਿ ਸਕਦੇ ਹਾਂ। ਮੋਰੋਕੋ ਦੇ ਇੱਕ ਬੰਦੇ ਨੇ ਇਸ ਨੂੰ ਮੋਡੀਫਾਈ ਕਰਾਇਆ ਅਤੇ ਦੋ ਜੀਪਾਂ ਨੂੰ ਜੋੜ ਕੇ ਇੱਕ ਬਣਾ ਦਿੱਤਾ। ਹਾਲਾਂਕਿ ਉਹ ਟਰੋਲ ਦਾ ਸ਼ਿਕਾਰ ਹੋ ਰਿਹਾ ਬਹੁਤ ਲੋਕਾਂ ਵੱਲੋਂ। ਲੋਕੀ ਕਹਿ ਰਹੇ ਨੇ ਕਿ ਇਹਦੀ ਫੈਮਿਲੀ ਦੇ ਵਿੱਚ ਸਿਰਫ ਇਹਨੂੰ ਗੱਡੀ ਚਲਾਉਣੀ ਆਉਂਦੀ ਸੀ, ਹੋਰ ਕਿਸੇ ਨੂੰ ਗੱਡੀ ਨਹੀਂ ਆਉਂਦੀ ਸੀ ਤੇ ਸੁੱਖ ਨਾਲ ਪਰਿਵਾਰ ਵੱਡਾ ਸੀ, ਪਰ ਫਿਰ ਇਹ ਬੱਸ ਲੈ ਲੈਂਦੇ। ਪਰ ਸ਼ੌਂਕ, ਸ਼ੌਂਕ ਜੀਪ 'ਚ ਬੈਠਣ ਦਾ। ਪਰ ਮੇਰਾ ਸਵਾਲ ਇੱਥੇ ਇਹ ਵੀ ਆ ਕਿ ਇਹ ਜੀਪ ਦੇ ਦੋਨੋਂ ਇੰਜਨ ਇੱਕ ਟਾਈਮ ਤੇ ਵਰਕ ਕਰਨਗੇ? ਕਿਉਂਕਿ ਜੇ ਦੋਨੋਂ ਇੰਜਨ ਨਹੀਂ ਵਰਕ ਕਰਨਗੇ ਤਾਂ 4 ਵੀਲ ਡਰਾਈਵ ਤਾਂ ਜੀਪ ਨੇ ਹੋਣਾ ਨਹੀਂ, ਉਨੀ ਪਾਵਰ ਤਾਂ ਜੀਪ ਨੇ ਦੇਣੀ ਨਹੀਂ, ਉੱਪਰੋਂ ਲੋਡ ਸਗੋਂ ਦੀ ਵੱਧ ਹੋ ਗਿਆ। ਸੋ ਸਪੀਡ ਇਹਨੇ ਬੱਸ ਵਾਲੀ ਦੇਣੀ ਹੈ। ਤੇ ਲੋਕੀ ਵੀ ਨਾ ਹੱਦ ਕਰ ਦਿੰਦੇ ਨੇ। ਉਹ ਪਤਾ ਕੀ ਕਹਿੰਦੇ? ਕਹਿੰਦੇ ਇਹ ਨਾ ਇਹਨੇ ਮੋਡੀਫਾਈ ਕਰਵਾ ਕੇ ਡੈਨ ਬਲਜ਼ੀਰਨ ਨੂੰ ਦੇਣੀ ਹੈ। ਡੈਨ ਬਲਜ਼ੀਰਨ ਪਤਾ ਤੁਹਾਨੂੰ? ਡੈਨ ਬਲਜ਼ੀਰਨ ਆਪਦਾ ਇੱਕ ਕਾਫਲਾ ਲੈ ਕੇ ਤੁਰਦਾ ਨਾਲ। ਚਲੋ ਮਜ਼ਾਕ ਦੀ ਗੱਲਾਂ ਅੱਡ ਰਹੀ, ਪਰ ਇਸ ਬੰਦੇ ਨੇ ਇਦਾਂ ਕਿਉਂ ਕਰਵਾਇਆ, ਉਸ ਚੀਜ਼ ਦੀ ਪਾਰਟਿਕੂਲਰ ਬਿਲਕੁਲ ਐਨ ਕਰੈਕਟ ਇਨਫੋਰਮੇਸ਼ਨ YouTube ਦੀ ਕਿਸੇ ਵੀ ਵੀਡੀਓ ਜਾਂ ਕਿਸੇ ਵੀ Facebook ਦੀ ਵੀਡੀਓ ਤੇ ਨਹੀਂ ਹੈ। ਜੋ ਇਹ ਫੋਟੋ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ, ਇਹ ਇੱਕ ਵੈਬਸਾਈਟ jaw.in ਦੇ ਵਿੱਚ ਆਪਾਂ ਲਈਆਂ ਨੇ। ਉਸ ਵੈਬਸਾਈਟ ਦੇ ਐਡੀਟਰ ਇਸ ਬੰਦੇ ਨੂੰ ਮਿਲੇ ਅਤੇ ਉਹਨਾਂ ਨੇ ਇਹ ਚੀਜ਼ ਆਪਣੀ ਅੱਖੀਂ ਦੇਖੀਆਂ ਤੇ ਉਹਨਾਂ ਨੇ ਇੱਕ ਆਰਟੀਕਲ ਛਾਪ ਦਿੱਤਾ। ਪਰ ਜੇ ਪਰਿਵਾਰ ਵੱਡਾ ਸੁੱਖ ਨਾਲ ਤੇ ਇੱਕ ਬੰਦਾ ਚਲਾਉਣ ਵਾਲਾ, ਤੁਹਾਨੂੰ ਲੱਗਦਾ ਕਿ ਹਾਂ ਇਹ ਇੱਕ ਸੋਲੂਸ਼ਨ ਹੋ ਸਕਦਾ ਵਾ ਕਿ ਆਪਾਂ ਦੋ ਜੀਪਾਂ ਨੂੰ ਮੋਡੀਫਾਈ ਕਰਵਾ ਦਈਏ, ਕਿ ਇਹ ਇੱਕ ਸਿਰਫ ਬੇਵਕੂਫੀ ਹੈ? ਮੈਂ ਤੁਹਾਡੀ ਰਾਏ ਜ਼ਰੂਰ ਜਾਣਨਾ ਚਾਹੂੰਗਾ ਕਿ ਕੱਲ੍ਹ ਨੂੰ ਜੇ ਪ੍ਰੋਬਲਮ ਇਹ ਤੁਹਾਡੇ ਕੋਲ ਆਉਂਦੀ ਆ ਤਾਂ ਤੁਸੀਂ ਇਸ ਦਾ ਕੀ ਹੱਲ ਕਰੋਗੇ? ਦੋ ਗੱਡੀਆਂ ਲਓਗੇ ਜਾਂ ਇੱਕ ਵੱਡੀ ਬੱਸ ਲੈ ਲਓਗੇ ਜਾਂ ਆਹ ਬਾਈ ਵਾਂਗੂ ਮੋਡੀਫਾਈ ਕਰਵਾ ਲਓਗੇ? ਦੱਸਿਓ ਜ਼ਰੂਰ।